ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਬਰਨਾਲਾ ਟਰੈਕਟਰ ਮੰਡੀ। ਹਰੇਕ ਟਰੈਕਟਰ ਦੇ ਰੇਟ ਦੱਸਾਂਗੇ ਤੇ ਟਰਾਲੀਆਂ ਦੇ ਰੇਟ ਦੱਸਾਂਗੇ। ਨਵੇਂ ਤੋਂ ਨਵੇਂ ਟਰੈਕਟਰ ਨੇ ਜੀ, ਨਵੇਂ ਤੋਂ ਨਵੇਂ ਟਰਾਲੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਹਰੇਕ ਵੀਡੀਓ ਹਰੇਕ ਬੰਦੇ ਲਈ ਚਲੀ ਜਾਵੇ ਤੇ ਉਹ ਵੀਰ ਜਿਹੜਾ ਵੀ ਵੀਡੀਓ ਇਹ ਦੇਖੇ, ਉਹ ਟਰੈਕਟਰ ਖਰੀਦ ਸਕੇ। ਇਹ ਆ ਜੀ ਸਵਰਾਜ ਸੱਤ ਸੌ ਪੈਂਤੀ, ਛਿਆਨਵੇਂ ਮਾਡਲ ਆ। ਡਿਮਾਂਡ ਆ ਇਹਦੀ ਇੱਕ ਲੱਖ ਪਚਵੰਜਾ ਹਜ਼ਾਰ ਆ। ਟਾਇਰਾਂ ਦੀ ਕੰਡੀਸ਼ਨ ਜੇ ਦੱਸੀਏ ਆਪਾਂ, ਬਹੁਤ ਚੰਗੀ ਹੈਗੀ, ਹਾਲਤ ਵੀ ਚੰਗੀ ਹੈ ਟਰੈਕਟਰ ਦੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਗੇ ਹੀ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ ਆ। ਬਹੁਤ ਹੀ ਸਾਫ ਸੁਥਰਾ ਟਰੈਕਟਰ ਹੈਗਾ। ਵੀਰ ਨੇ ਬੰਪਰ ਤੇ ਲਿਖਿਆ ਨੁਕਰਾ। ਟਰੈਕਟਰ ਨੂੰ ਭਾਵੇਂ ਵਾਹ ਕੇ ਲਿਜਾ ਸਕਦੇ ਹੋ ਜੀ। ਰੇਟ ਹੈ ਇਹਦਾ ਦੋ ਲੱਖ ਸੱਠ ਹਜ਼ਾਰ, ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਬਾਈ ਦਾ ਕੰਟੈਕਟ ਨੰਬਰ ਆ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ। ਅੱਗੇ ਆਈ ਸਵਰਾਜ ਸੱਤ ਸੌ ਪੈਂਤੀ ਐਫ ਈ, ਪਚਾਨਵੇਂ ਮਾਡਲ ਹੈ। ਡਿਮਾਂਡ ਇਹਦੀ ਇੱਕ ਲੱਖ ਬਾਰਾਂ ਹਜ਼ਾਰ ਹੈ। ਬਾਈ ਨੂੰ ਪੁੱਛਦੇ ਹਾਂ ਵੀ ਇਹਦੇ ਵਿੱਚੋਂ ਕਿੰਨਾ ਡਿਸਕਾਊਂਟ ਕੀਤਾ ਜਾਊਗਾ। ਬਾਈ, ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦਾ ਰੇਟ ਆ, ਕਿੰਨਾ ਡਿਸਕਾਊਂਟ?
ਲੱਖ ਰੁਪਈਏ ਦਾ ਹੋ ਜੂ ਬਾਈ।
ਪੂਰੇ ਲੱਖ ਰੁਪਈਆ। ਦੇਖੋ ਜੀ, ਸਿੱਧਾ ਹੀ ਬਾਈ ਨੇ ਬਾਰਾਂ ਹਜ਼ਾਰ ਰੁਪਈਆ ਘਟਾਤਾ ਜੀ। ਟਰੈਕਟਰ ਦੀ ਹਾਲਤ ਵੀ ਚੰਗੀ ਹੈਗੀ। ਮੂਹਰਲੇ ਮਰਗਾਟ ਲੱਗੇ ਹੋਏ ਨੇ, ਵੱਡਾ ਬੈਂਪਰ ਲੱਗਿਆ ਹੋਇਆ, ਸੈਲਫ ਸਟਾਰਟ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਹੈ ਜੀ। ਮੌਕੇ ਤੇ ਲੱਖ ਰੁਪਈਏ ਦਾ ਬਾਈ ਕਹਿੰਦਾ ਦੇ ਦੂੰਗਾ ਮੈਂ। ਬਾਈ ਦਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ। ਅੱਗੇ ਆ ਜੀ ਐਸਰ, ਨੱਬੇ ਮਾਡਲ ਟਰੈਕਟਰ ਹੈ ਜੀ। ਰੇਟ ਇਹਦਾ ਬਾਨਵੇਂ ਹਜ਼ਾਰ। ਇਹ ਵੀ ਬਾਈ ਦਾ ਕੰਟੈਕਟ ਨੰਬਰ ਹੈਗਾ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਛੋਟੇ ਹੈਂਡਲ ਵਾਲਾ ਜੀ, ਗਰਾਰੀਆਂ ਵਾਲਾ, ਸਟਾਰਟ ਕਰਨਾ ਸੌਖਾ ਹੈਗਾ। ਅੱਗੇ ਆ ਸੋਨਾਲੀਕਾ ਪਚਵੰਜਾ ਡੀ I ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, ਪੋਲੋ ਦੇ ਕੰਪਨੀ ਦੇ ਟਾਇਰ ਨੇ, ਪਿਛਲੇ ਐਮ ਆਰ ਐਫ ਕੰਪਨੀ ਦੇ ਨੇ, ਵੇਟ ਲੱਗੇ ਹੋਏ ਨੇ ਟਰੈਕਟਰ ਦੇ। ਦੇਖੋ ਜੀ, ਪੰਜਾਹ ਪਚਵੰਜਾ ਦਾ ਟਰੈਕਟਰ ਹੈਗਾ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਆ ਜੀ। ਦੇਖੋ ਜੀ, ਐਡਾ ਟਰੈਕਟਰ ਆ ਜੀ, ਡਿਮਾਂਡ ਕੁਛ ਵੀ ਨਹੀਂ ਹੈਗੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਸਵਰਾਜ ਸੱਤ ਸੌ ਪੈਂਤੀ, ਸਤਾਨਵੇਂ ਮਾਡਲ, ਡਿਮਾਂਡ ਇੱਕ ਪੈਂਤੀ। ਮੈਸੀ ਦੋ ਹਜ਼ਾਰ ਅੱਠ ਮਾਡਲ ਜੀ, ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਜੀ। ਬਹੁਤ ਸਾਫ ਸੁਥਰਾ ਟਰੈਕਟਰ ਹੈ ਜੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਸਵਰਾਜ ਜੀ ਅੱਠ ਸੌ ਪਚਵੰਜਾ ਐਫ ਈ, ਪਾਵਰ ਸਟੀਅਰਿੰਗ, ਬਾਰਾਂ ਮਾਡਲ, ਡਿਮਾਂਡ ਚਾਰ ਪਚਵੰਜਾ।
ਫੋਰਡ ਆ ਜੀ ਛੱਤੀ ਸੌ, ਤਿਰਾਸੀ ਮਾਡਲ, ਡਿਮਾਂਡ ਇੱਕ ਲੱਖ ਪੰਦਰਾਂ ਹਜ਼ਾਰ। ਅੱਗੇ ਆ ਜੀ ਫੋਰਡ ਛੱਤੀ ਤੀਹ, ਨਵੇਂ ਟਾਇਰ ਨੇ ਜੀ ਟਰੈਕਟਰ ਦੇ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਇੱਕ ਮਾਡਲ ਆ, ਡਿਮਾਂਡ ਆ ਦੋ ਲੱਖ ਬਿਆਸੀ ਹਜ਼ਾਰ ਜੀ। ਅੱਗੇ ਮਹਿੰਦਰਾ ਪੰਜ ਸੌ ਪਝੱਤਰ ਡੀ I, Coca piece tractor ਹੈ ਜੀ, ਤੇਰਾਂ ਮਾਡਲ ਆ, ਡਿਮਾਂਡ ਆ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਜੀ। ਅੱਗੇ ਸਵਰਾਜ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ ਆ ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਜੀ, ਇੰਜਨ ਗੇਅਰ ਦਾ ਵੀ ਟਰੈਕਟਰ ਪੂਰਾ ਓਕੇ ਹੈ ਜੀ। ਚੁਰਾਨਵੇਂ ਮਾਡਲ ਆ, ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਹੈ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ ਜੀ। ਅੱਗੇ ਆ ਗਿਆ ਜੀ ਜੌਂਡੀਅਰ ਲੂਡਰ ਤੇ ਤਰਵੰਜਾ ਦਸ ਟਰੈਕਟਰ ਜੀ, ਪੰਜ ਮਾਡਲ, ਡਿਮਾਂਡ ਸਾਢੇ ਪੰਜ ਲੱਖ ਰੁਪਈਆ ਜੀ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਟਰਾਲਾ ਜੀ ਜੈਕ ਵਾਲਾ ਜੀ, ਗਿਆਰਾਂ ਸਾਢੇ ਛੇ, ਨਿਊ ਟਰਾਲਾ ਹੈਗਾ ਜੀ, ਬਿੱਡ ਤੇ ਜਾਲ ਲੱਗਿਆ ਹੋਇਆ ਹੈਗਾ, ਬਰਨਾਲਾ ਏਰੀਏ ਦੇ ਵਿੱਚ ਖੜਾ ਹੈਗਾ ਜੀ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਆ ਟਰਾਲਾ ਜੀ ਗਿਆਰਾਂ ਸਾਢੇ ਛੇ, ਇਹਦੀ ਡਿਮਾਂਡ ਆ ਇੱਕ ਲੱਖ ਅਠਵੰਜਾ ਹਜ਼ਾਰ ਜੀ। ਅੱਗੇ ਟਰਾਲਾ ਜੀ ਗਿਆਰਾਂ ਸਾਢੇ ਛੇ, ਡਿਮਾਂਡ ਆ ਜੀ ਇੱਕ ਲੱਖ ਅਠਤਾਲੀ ਹਜ਼ਾਰ ਜੀ। ਆਪਣਾ ਜੀ?
ਹਾਂਜੀ।
ਕਿੰਨਾ ਨੰਬਰ ਆ ਜੀ?
ਉਨਾਸੀ ਸੱਤ ਸੈਂਤੀ ਜ਼ੀਰੋ ਜ਼ੀਰੋ ਤਿੰਨ ਸੌ ਇਕੱਤੀ।
ਠੀਕ ਹੈ ਜੀ, ਇਹ ਨੰਬਰ 'ਤੇ ਗੱਲ ਕਰਕੇ ਇਹ ਟਰਾਲਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਇਹ ਵੀ ਆਪਣੀ।
ਯਾਦ ਨਾਲ ਲਿਆ ਜੀ, ਫਿਰ ਨਾ ਨਾ ਟਰੈਕਟਰ ਕੱਢਾ ਇੱਧਰ ਦੀ।